ਦੇਣਗੇ, ਤੈਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ। ਅਸੀਂ ਚੈਲੰਜ ਕਰਦੇ ਹਾਂ ਇੱਥੋਂ, ਜਿਵੇਂ ਤੈਂ ਸਾਡੇ ਕਿਸਾਨਾਂ ਤੇ ਡੰਡਾ ਵਾਹੇਗਾ, ਕੱਪੜੇ ਪਾੜੇ ਨੇ, ਸਾਡੇ ਪਿੰਡਾਂ ਦੇ ਵਿੱਚ ਆਈਂ, ਅਸੀਂ ਤੇਰੇ ਝੁੱਗੇ ਪਾੜ ਕੇ ਤੋਰਾਂਗੇ। ਨਹੀਂ ਡਰਦੇ ਤੇਰੇ ਪ੍ਰਸ਼ਾਸਨ ਤੋਂ। ਕਹਿਣ ਨੂੰ ਤਾਂ ਇਹ ਸਾਡੇ ਧੀਆਂ ਪੁੱਤ ਨੇ, ਪਰ ਭਰਾਵੋ, ਉਹ DIG Mandeep Sidhu ਨੂੰ ਇਹਨੇ ਸਿੱਧਾ ਦੇ ਕੇ ਤਾਕਤਾਂ, ਪੰਜਾਬ ਸਟੇਟ ਪੁਲਿਸ ਬਣਾਤਾ ਇਹਨੇ ਪੰਜਾਬ ਨੂੰ। ਇਹ ਬੋਚੜ ਤੁਹਾਡਾ ਨਹੀਂ ਬਣ ਸਕਦਾ ਭਰਾਵੋ। ਇਹ ਉਹ ਹੈ ਨਚਾਰ ਮਹਿੰਦਰ ਸਿੰਘ ਦਾ ਮੁੰਡਾ, ਜਿਹੜਾ ਦਿੱਲੀ ਕੇਜਰੀਵਾਲ ਨੂੰ ਈਡੀ ਤੋਂ ਬਚਾਉਣ ਵਾਸਤੇ ਆ ਕਿਸਾਨਾਂ ਦੇ ਸ਼ਾਂਤਮਈ ਅੰਦੋਲਨ ਨੂੰ ਢਾਹ ਲਾਈ ਇਹਨੇ। ਈਡੀ ਤੋਂ ਬਚਣ ਵਾਸਤੇ, ਪਰਚਿਆਂ ਤੋਂ ਬਚਣ ਵਾਸਤੇ। ਜਿਹੜੀਆਂ ਅਮਰੀਕਾ ਦੀਆਂ ਕੰਪਨੀਆਂ ਨੇ, ਟਰੰਪ ਨੇ ਪਹਿਲਾਂ ਆਪਣੇ ਬੱਚੇ ਡਿਪੋਰਟ ਕੀਤੇ ਨੇ, NVS ਵਰਗੇ ਕਾਨੂੰਨ ਲੈ ਕੇ ਆਉਣਾ ਚਾਹੁੰਦਾ ਹੈ। ਜਿਹੜੇ ਤੁਹਾਡੇ ਬੱਚੇ ਆ ਮਾੜੀਆਂ ਮੋਟੀਆਂ ਡੰਗਰ ਪਸ਼ੂ ਰੱਖ ਕੇ ਆ ਡੇਅਰੀ ਉਦਯੋਗ ਚਲਾਉਣਾ ਚਾਹੁੰਦੇ ਨੇਗੇ, ਉਸ ਨੂੰ ਖਤਮ ਕਰਨਾ ਚਾਹੁੰਦਾ ਹੈ। ਉਹ ਕੰਪਨੀਆਂ ਵਾਸਤੇ ਰਾਹ ਖੋਲ੍ਹ ਰਿਹਾ। ਭਰਾਵੋ, ਮੈਂ ਤਾਂ ਤੁਹਾਨੂੰ ਇਹੀ ਕਹੂੰਗੀ, ਜੇ ਤੁਸੀਂ ਨਸਲਾਂ ਫਸਲਾਂ ਬਚਾਉਣੀਆਂ ਨੇ, ਆਪਣੇ ਕਿੱਤੇ ਬਚਾਉਣੇ ਨੇ, ਆਓ ਮੈਦਾਨ ਦੇ ਵਿੱਚ ਰਲ ਕੇ ਲੜੀਏ। ਇਹ ਸਰਕਾਰ ਭੁੱਲ ਜੇ ਵੀ ਇਹ ਜਥੇਬੰਦੀਆਂ ਅੱਡ ਨੇ, ਲੜਨ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਨੇ, ਪਰ ਅਸੀਂ ਇੱਕ ਆਂਗੇ, ਏਕੇ ਦੇ ਜ਼ੋਰ ਨਾਲ ਜਿੱਤਾਂਗੇ। ਦੱਸਾਂਗੇ ਇਹ ਬੇਈਮਾਨ ਸਰਕਾਰ ਨੂੰ ਵੀ ਇਹ ਕਿਸਾਨ ਤਾਕਤ ਕੀ ਹੁੰਦੀ ਹੈ। ਇੰਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ।